ਲਓ ਜੀ ਦੋਸਤੋ ਇੱਕ ਨਵਾਂ ਹੀ ਚੰਨ ਚਾੜ ਦਿੱਤਾ ਜਿੱਥੇ ਟੈਟੂ ਸਿੱਖਣ ਵਾਸਤੇ ਆਂਦੀ ਦੋ ਬੱਚਿਆਂ ਦੀ ਮਾਂ ਨੇ ਟੈਟੂ ਬਣਾਉਣ ਵਾਲੇ ਨੇ ਉਸ ਦੀ ਮਾਂ ਨੂੰ ਹੀ ਲੈ ਕੇ ਫਰਾਰ ਹੋ ਗਿਆ ਹੁਣ ਖਬਰ ਬੜੀ ਹੈਰਾਨ ਕਰ ਦੇਣ ਵਾਲੀ ਆ ਜਿੱਥੇ ਟੈਟੂ ਬਣਾਉਣ ਵਾਲਾ ਦੋ ਬੱਚੇ ਦੀ ਮਾਂ ਨੂੰ ਸਿਖਾਉਂਦਾ ਆ ਅਤੇ ਸਿਖਾਉਂਦਾ ਸਿਖਾਉਂਦਾ ਪਿਆਰ ਦਾ ਕਹਿਤਾ ਹੀ ਪੜ ਦਿੰਦਾ ਆ ਅਤੇ ਦੋ ਬੱਚਿਆਂ ਦੀ ਮਾਂ ਨੂੰ ਹੀ ਲੈ ਕੇ ਫਰਾਰ ਹੋ ਜਾਂਦਾ ਇਹ ਮਾਮਲਾ ਗੁਰਦਾਸਪੁਰ ਦੇ ਇੱਕ ਨਜ਼ਦੀਕੀ ਪਿੰਡ ਦਾ ਹੈ ਕੀ ਕੁਝ ਮਾਮਲਾ ਆ ਪੂਰੀ ਜਾਣਕਾਰੀ ਜਿਹੜੀ ਆ ਐਸਐਚਓ ਤੋਂ ਲੈਣ ਦੀ ਕੋਸ਼ਿਸ਼ ਕਰਦੇ ਆ ਜਿੱਥੇ ਸ਼ਿਕਾਇਤ ਦਰਜ ਕਰਾਈ ਗਈ ਸੀ ਉਸਦੇ ਪਤੀ ਵੱਲੋਂ ਤੇ ਕੀ ਕੁਝ ਉਸਨੇ ਮੰਗ ਰੱਖੀ ਆ ਪੂਰੀ ਜਾਣਕਾਰੀ ਜਿਹੜੀ ਆ ਤੁਹਾਡੀ ਸਕਰੀਨ ਦੇ ਉੱਤੇ ਤੁਸੀਂ ਬਣੇ ਰਹੋ ਪੰਜਾਬੀ ਏਖੜ ਜਾਣ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ ਗੁਰਦਾਸਪੁਰ ਇਹ ਵਿਰਿੰਦਰ ਕੁਮਾਰ ਇਹ ਮੇਰੇ ਸਹੁਰੇ ਦੇ ਰਿਸ਼ਤੇਦਾਰ ਆ ਇਹਦੇ ਘਰ ਦੀ ਨੂੰ ਕੋਈ ਆਪਣੇ ਮਰਾ ਲੈ ਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿਕਰੀ ਤੋਂ ਗੱਲਬਾਤ ਉਹਨਾਂ ਤੇ ਹੈਗੀ ਹੀ ਕੋਈ ਆਪੋ ਚੁਮੜੇ ਦੀ ਨਾਲ ਤੇ ਥੋੜਾ ਜਿਹਾ ਇਹਨਾਂ ਦਾ ਪਚੱਕਰ ਚੁੱਕਰ ਮਿਲ ਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਪਰ ਅਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਹੈ ਖੁਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਤਮ ਕਿ ਦਿੱਤੀ ਇਹਨੂੰ ਮਾਰਨ ਮੋਂਦੀ ਤੇ ਰਾਤ ਦਵਾਈ ਤੋਂ ਵੀ ਲੈਣਾ ਇਹ ਘਰੋਂ ਧਣ ਕੇ ਤਾਨੂੰ ਮਤਲਬ ਕਿ ਉਹ ਇਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਫਆਰ ਕਿੰਨ ਦਿੱਤੀ ਹੈ ਥਾਣੇ ਦਰਖਾ ਦਿੱਤੀ ਹੈ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁਰੇ ਦਾ ਨੰਬਰ ਹੈਗਾ ਕੋਈ ਉਹਨਾਂ ਦਾ ਦੌੜੀ ਜੋ ਹੁਣ ਬਸ ਬੰਦ ਆ ਰਿਹਾ ਫਿਰ ਇਨਸਾਫ ਮੁਰੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਂਦਾ। ਜਿਹੜਾ ਨਾ ਵੀ ਅੰਦਰਤ ਮਾਰ। ਅੰਦਰ ਤਾਂ ਆਉਂਦੇ। ਸੜ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ। ਸੜ ਉੱਥੇ ਇਹ ਮੁੰਡਾ ਆ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਫੇਲਾਂ ਦੀ ਉਹ ਧਮਕੀ ਦਿੰਦਾ ਦੀ ਮਿੰਦੂਵੀ ਤੈਨੂੰ ਵੀ ਤੇ ਮੇਰੇ ਘਰ ਦੇ ਨਾਲ ਲੈ ਗਿਆ। ਤੇ ਉੱਥੇ ਕੰਮ ਕਰਦੀ ਦੀ। ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ। ਸਾਡਾ ਬੱਚਾ ਹੈ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ। ਮੇਰੇ ਨਾਲ ਧੱਕਾ ਕਰਦੇ। ਸਮੂਹ ਸੂਲ ਹੋਈ ਹੈ ਸਾਨੂੰ ਵੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਾ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਦੇ 'ਚ ਅਸੀਂ ਉਹਨੂੰ ਪੜਤਾਲ ਕਰ ਰਹੇ ਹਾਂ